ਅੱਜ ਹੀ ਮੈਂ ਅਮਨ ਚੰਡੋਕ, ਪ੍ਰਧਾਨ ਦੁਰਗਾ ਮਾਤਾ ਮੰਦਰ, ਪ੍ਰਧਾਨ ਜੀਟੀਬੀ ਨਗਰ। ਅੱਜ ਦੁਰਗਾ ਮਾਤਾ ਮੰਦਰ ਵਿਖੇ ਅ, ਰਾਮਨੌਮੀ ਦਾ ਪ੍ਰੋਗਰਾਮ ਜੋ ਕਿ ਮੰਦਰ ਕਮੇਟੀ ਵੱਲੋਂ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਜਿਸ ਵਿੱਚ ਗੁਣਗਾਨ party S K Ladi and party ਵੱਲੋਂ ਗੁਣਗਾਨ ਕੀਤਾ ਗਿਆ ਤੇ ਉਹਦੇ ਉਪਰੰਤ ਅ, ਪ੍ਰਸ਼ਾਦ ਵੰਡੇ ਗਏ ਤੇ ਕਮੇਟੀ ਵੱਲੋਂ ਕੁਝ ਐਲਾਨ ਵੀ ਕੀਤੇ ਗਏ।
ਜੀ, ਕਿਹੜੇ ਕਿਹੜੇ ਐਲਾਨ ਸੀ?
ਅ, ਮੰਦਰ ਕਮੇਟੀ ਵੱਲੋਂ ਇਸ ਇਲਾ- ਅ, ਇਲਾਕੇ ਲਈ ਕੁਝ ਐਲਾਨ ਕੀਤੇ ਗਏ ਆ, ਜੋ ਕਿ ਸਾਰੇ ਜਾਣਦੇ ਆ। ਇਹ ਮੰਦਰ ਅ, ਸ਼੍ਰੀ ਦੁਰਗਾ ਮਾਤਾ ਮੰਦਰ ਨਵ ਨਿਰਵਾਚਿਤ ਮੰਦਰ ਹੈ, ਜੋ ਕਿ ਇਸ ਇਲਾਕੇ ਦੇ ਵਿੱਚ ਸੰਗਤਾਂ ਦੇ ਸਹਿਯੋਗ ਦੇ ਨਾਲ ਬਣਿਆ ਹੈ। ਇਹਦੇ ਵਿੱਚ ਅ, ਅੱਗੇ ਵਾਸਤੇ ਇਸ ਭਾਮੀਆਂ ਕਲਾਂ, ਭਾਮੀਆਂ ਖੁਰਦ ਦੇ ਇਲਾਕੇ ਦੇ ਲਈ ਕੋਈ ਵੀ ਗਰੀਬ ਕੁੜੀ ਦਾ ਵਿਆਹ ਹੋਏਗਾ, ਜੋ ਕਿ ਅ, ਕਰਨ ਯੋਗ ਨਹੀਂ ਹੋਣਗੇ, ਲੋੜਵੰਦ ਹੋਣਗੇ, ਉਹਨਾਂ ਦੇ ਗਰੀਬ ਲੜਕੀਆਂ ਦੇ ਵਿਆਹ ਲਈ ਮੰਦਰ ਦੀ ਕਮੇਟੀ ਵੱਲੋਂ ਸਾਰਾ ਖਰਚਾ ਕਰ- ਕੀਤਾ ਜਾਵੇਗਾ। ਕਿਸੇ ਨੂੰ ਲੋੜ ਹੋਏਗੀ, ਉਹ ਸਾਨੂੰ ਮੰਦਰ ਦੀ ਕਮੇਟੀ ਨੂੰ ਨੋਟ ਕਰਵਾਏਗਾ, ਫਿਰ ਜਾਂਚ ਕੀਤੀ ਜਾਏਗੀ ਕਿ ਇਹ ਵਾਕਈ ਲੋੜਵੰਦ ਹਨ ਤੇ ਫਿਰ ਉਹਨਾਂ ਦਾ ਗਰੀਬ ਕੁੜੀਆਂ ਦਾ ਵਿਆਹ ਇਸ ਮੰਦਰ ਵਿੱਚ ਕਰਵਾਇਆ ਜਾਏਗਾ, ਜਿਹਦੇ ਵਿੱਚ ਸਾਰਾ ਵਿਆਹ ਦਾ ਖਰਚਾ A ਤੋਂ ਲੈ ਕੇ Z ਤੱਕ ਸਾਰਾ ਮੰਦਰ ਦੀ ਕਮੇਟੀ ਵੱਲੋਂ ਕੀਤਾ ਜਾਏਗਾ।
ਤੇ ਜਿਹੜੇ ਗਰੀਬ ਬੱਚੇ ਨੇ, ਉਹਨਾਂ ਦਾ ਐਡਮਿਸ਼ਨ ਕਰਵਾਇਆ ਜੀ?
ਹਾਂਜੀ, ਜੋ ਕਿ ਬੱਚੇ ਅਸੀਂ ਦੇਖਦੇ ਹਾਂ, ਬਹੁਤ ਬੱਚੇ ਆ ਜੋ ਕਿ ਜਿਨ੍ਹਾਂ ਦੀ ਪੜ੍ਹਨ ਦੀ ਉਮਰ ਹੈਗੀ ਹੈ, ਉਹ ਅੱਜ ਕੰਮ ਕਰ ਰਹੇ ਨੇ ਮਜਬੂਰੀ ਦੇ ਕਾਰਨ। ਉਹਨਾਂ ਲਈ ਅਹ, ਸਕੂਲ ਦੇ ਵਿੱਚ ਅਗਰ ਉਹ ਪੜ੍ਹਨ ਦੇ ਇੱਛੁਕ ਹੈ ਤੇ ਮੰਦਰ ਕਮੇਟੀ ਉਹਦੇ ਸਾਰਾ ਫੀਸ ਦਾ ਖਰਚਾ ਚੱਕੇਗੀ। ਕੋਈ ਵੀ ਪੜ੍ਹਨਾ ਚਾਹੁੰਦਾ ਹੈਗਾ ਬੱਚਾ, ਜੇ ਜਿਹੜਾ ਕਿ ਉਹ ਫੀਸ ਨਹੀਂ ਅਫੋਰਡ ਕਰ ਸਕਦਾ, ਉਹ ਮੰਦਰ ਕਮੇਟੀ ਨੂੰ ਆ ਕੇ ਇੱਥੇ ਰਜਿਸਟਰਡ ਕਰਾਏ, ਉਹਦਾ ਜਿਹੜਾ ਫੀਸ ਦਾ ਖਰਚਾ ਹੈ ਉਹ ਵੀ ਮੰਦਰ ਕਮੇਟੀ ਵੱਲੋਂ ਚੱਕਿਆ ਜਾਏਗਾ।
ਪਾਰਟੀ ਜੀ ਵੱਲੋਂ ਗੁਣਗਾਨ ਕੀਤਾ ਗਿਆ। ਮੈਂ ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ।
ਉਸ ਤੋਂ ਇਲਾਵਾ ਜੋ ਹੈ ਤੁਹਾਡੇ ਇਲਾਕੇ ਦੇ ਵਿੱਚ ਨਵ ਨਿਰਵਾਚਿਤ ਸ਼੍ਰੀ ਦੁਰਗਾ ਮਾਤਾ ਮੰਦਰ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਚੱਲ ਰਿਹਾ ਹੈ। ਇੱਥੇ ਮਹਾਮਾਈ ਆਪ ਵਿਰਾਜਮਾਨ ਹੈ, ਤਾਂ ਹੀ ਇਹ ਨੇਕ ਕੰਮ ਹੁੰਦੇ ਹੈ। ਜਦੋਂ ਤੱਕ ਮਹਾਮਾਈ ਦੀ ਕਿਰਪਾ ਨਾ ਹੋਵੇ, ਉਦੋਂ ਤੱਕ ਇਹ ਕੰਮ ਸਾਡੀ ਕੋਈ ਔਕਾਤ ਨਹੀਂ ਅਸੀਂ ਕਰੀਏ। ਅੱਜ ਜੇ ਦੁਰਗਾ ਮਾਤਾ ਮੰਦਰ ਇਸ ਇਲਾਕੇ ਦੇ ਵਿੱਚ ਬਣਿਆ ਹੈ, ਤੇ ਉਹਦੀ ਕਿਰਪਾ ਸਦਕਾ ਹੀ ਬਣਿਆ ਹੈ। ਬੰਦਾ ਕੁਛ ਨਹੀਂ ਕਰਦਾ ਹੈਗਾ, ਕਰਵਾਉਣ ਵਾਲੀ ਉਹ ਮਹਾਮਾਈ ਹੈ। ਸਿਰਫ ਉਹ ਲੋਕਾਂ ਵਿੱਚੋਂ ਕਿਸੇ ਇੱਕ ਬੰਦੇ ਨੂੰ ਚੁਣ ਲੈਂਦੀ ਹੈ ਜੋ ਉਹਦਾ ਕਾਰਜ ਕਰਦਾ ਹੈ। ਤੇ ਮੈਂ ਸਮਝਦਾ ਉਹਨੇ ਸਾਨੂੰ ਚੁਣਿਆ, ਸਾਡੀ ਕਮੇਟੀ ਨੂੰ ਚੁਣਿਆ ਅਤੇ ਕਮੇਟੀ ਨੇ ਵੱਧ ਚੜ੍ਹ ਕੇ ਅੱਗੇ ਇਸ ਮੰਦਰ ਦਾ ਨੀਂਹ ਪੱਥਰ ਰੱਖ ਕੇ ਅੱਜ ਇਹ ਸਾਰੀ ਸੰਗਤ ਇੱਥੇ ਦਰਸ਼ਨ ਕਰ ਸਕਦੀ ਹੈ। ਕੁਝ ਮੈਂਬਰ ਮੇਰੀ ਕਮੇਟੀ ਦੇ ਇੱਥੇ ਮੌਜੂਦ ਨੇ, ਅਸ਼ੋਕ ਮਿਸ਼ਰਾ ਜੀ, ਸੁਰਿੰਦਰ ਨੇਗੀ ਜੀ, ਸ਼ਰਮਾ ਜੀ, ਰਮਾਕਾਂਤ ਜੀ, ਅਤੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ ਇਸ ਮੌਕੇ ਤੇ ਉਹ ਆਏ। ਤੁਹਾਡੇ ਸਾਰਿਆਂ ਦੇ ਸੰਗਤ ਦੇ ਸਹਿਯੋਗ ਦੇ ਨਾਲ ਅਸੀਂ ਇਹ ਮੰਦਰ ਨੂੰ ਹੋਰ ਅੱਗੇ ਤੱਕ ਲੈ ਕੇ ਜਾਣਾ ਹੈ। ਐਸੇ ਲਈ ਮੈਂ ਅੱਜ ਆਪ ਨਿੱਜੀ ਤੌਰ ਤੇ ਇਸ ਕਮੇਟੀ ਵੱਲੋਂ ਕੁਝ ਐਲਾਨ ਕਰਨ ਲੱਗਾ ਹਾਂ ਔਰ ਇਹ ਕਮੇਟੀ ਦੀ ਇਕਵੰਜਾ ਮੈਂਬਰ ਦੀ ਜਿਹੜੀ ਕਮੇਟੀ ਹੈ, ਉਹ ਸਾਰਿਆਂ ਦੀ ਸਲਾਹ ਲੈ ਕੇ ਅਸੀਂ ਇਸ ਮੰਦਰ ਵੱਲੋਂ, ਦੇਖੋ, ਕੋਈ ਨਾ ਕੋਈ ਸੰਸਥਾ ਬਣੀਆਂ ਹੁੰਦੀਆਂ ਲੁਧਿਆਣੇ ਸ਼ਹਿਰ ਦੇ ਵਿੱਚ, ਐਸੀਆਂ ਬਹੁਤ ਸਾਰੀਆਂ ਸੰਸਥਾ ਬਣੀਆਂ ਹੋਈਆਂ ਜਿਹਦੇ ਕਰਕੇ ਕਈ ਘਰ ਚੱਲਦੇ ਆ, ਕਈ ਵਿਆਹ ਸ਼ਾਦੀਆਂ ਹੁੰਦੀਆਂ, ਠੀਕ ਹੈ ਨਾ? ਆਪਾਂ ਲੁਧਿਆਣਾ ਬਹੁਤ ਵੱਡਾ ਹੈਗਾ, ਆਪਾਂ ਲੁਧਿਆਣੇ ਲਈ ਕੁਝ ਨਹੀਂ ਤੇ ਘੱਟੋ ਘੱਟ ਆਪਣੇ ਇਲਾਕੇ ਲਈ ਤਾਂ ਕੁਝ ਕਰ ਸਕਦੇ ਹਾਂ। ਆਪਾਂ ਕਮੇਟੀ ਨਾਲ ਵਿਚਾਰ ਵਟਾਂਦਰਾ ਕਰਕੇ ਇਸ ਕਮੇਟੀ ਵੱਲੋਂ ਅੱਗੇ ਤੋਂ ਇਸ ਇਲਾਕੇ ਦੇ ਵਿੱਚ, ਭਾਮੀਆਂ ਦੇ ਇਲਾਕੇ ਦੇ ਵਿੱਚ, ਜੋ ਵੀ ਭਾਮੀਆਂ ਦਾ ਇਲਾਕਾ ਹੈ, ਭਾਮੀਆਂ ਕਲਾਂ, ਭਾਮੀਆਂ ਖੁਰਦ, ਇਹਦੇ ਵਿੱਚ ਜਿੰਨੇ ਵੀ ਪਿੰਡ ਆਉਂਦੇ ਆ, ਜਿੰਨੇ ਵੀ ਪੰਚਾਇਤਾਂ ਹੁੰਦੀਆਂ, ਇਹਦੇ ਵਿੱਚ ਕੋਈ ਸੱਜਣ ਮਿੱਤਰ, ਕੋਈ ਦੂਰ ਨੇੜੇ ਦਾ ਕੋਈ ਰਿਸ਼ਤੇਦਾਰ, ਉਹ ਕਿਸੇ ਦਾ ਕੋਈ ਚਾਹਣ ਵਾਲਾ ਨਹੀਂ, ਕੋਈ ਵੀ ਲੋੜਵੰਦ ਜ਼ਰੂਰਤਮੰਦ ਏ ਜੋ ਆਪਣੇ ਲੜਕੀ ਦਾ ਵਿਆਹ ਨਹੀਂ ਕਰ ਸਕਦਾ, ਹਨਾ, ਤੇ ਉਹ ਸੰਸਥਾ ਦੇ ਕਰਕੇ ਅਸੀਂ ਅੱਜ ਉਹਨਾਂ ਨੂੰ ਨਾਲ ਜੋੜਨ ਲੱਗੇ ਹਾਂ। ਕਿਸੇ ਵੀ ਲੜਕੀ ਦਾ ਕੋਈ ਵਿਆਹ ਹੈ ਭਾਮੀਆਂ ਦੇ ਇਲਾਕੇ ਦੇ ਵਿੱਚ, ਅਗਰ ਉਹ ਵਿਆਹ ਨਹੀਂ ਕਰ ਸਕਦੇ ਤੇ ਕਮੇਟੀ ਵੱਲੋਂ ਅੱਗੇ ਤੋਂ ਵਿਆਹ ਕੀਤਾ ਜਾਊਗਾ। ਵਿਆਹ ਦੇ ਵਿੱਚ ਜ਼ਰੂਰੀ ਵਸਤੂਆਂ ਜਿਹੜੀਆਂ ਵੀ ਜ਼ਰੂਰੀ ਹੁੰਦੀਆਂ ਹੈ।